ਭਾਰਤੀ ਕਮਿਊਨਿਸਟ ਪਾਰਟੀ ਦਾ ਸਾਲਾਨਾ ਇਜਲਾਸ ਪਾਰਟੀ ਦਫਤਰ ਵਿਖੇ ਕਰਵਾਇਆ ਗਿਆ ਜਿਸ ਦੀ ਪ੍ਰਧਾਨਗੀ ਮਾਸਟਰ ਗੁਰਚਰਨ ਸਿੰਘ ਮੰਦਰਾ ਗੁਰਚਰਨ ਸਿੰਘ ਗੁਰ ਨੇ ਰਾਜਵੀਰ ਕੌਰ ਵੱਲੋਂ ਕੀਤੀ ਗਈ ਇਸ ਮੌਕੇ ਕਰਵਾਈ ਗਈ ਚੋਣ ਵਿੱਚ ਸਰਬਸੰਮਤੀ ਨਾਲ ਕਾਮਰੇਡ ਸੀਤਾ RAM ਗੋਬਿੰਦਪੁਰ ਨੂੰ ਸਕੱਤਰ ਕਾਮਰੇਡ ਜਗਸੀਰ ਸਿੰਘ ਰਾਏ ਕੇ ਅਤੇ ਕਾਮਰੇਡ ਮਲਕੀਤ ਸਿੰਘ ਮੰਦਰਾ ਸਹਾਇਕ ਸਕੱਤਰ ਵਜੋਂ ਚੁਣੇ ਗਏ ਇਸ ਮੌਕੇ ਬੋਲਦਿਆਂ ਕਾਮਰੇਡ ਹਰਦੇਵ ਸਿੰਘ ਅਰਸ਼ੀ ਨੇ ਸੂਬਾ ਤੇ ਕੇਂਦਰ ਸਰਕਾਰਾਂ ਨੂੰ ਕਰੜੇ ਹੱਥੀ ਲੈਂਦਿਆਂ ਕਿਹਾ ਕਿ ਸਰਮਾਇਦਾਰੀ ਨਿਯਮ ਨੂੰ ਲਾਗੂ ਕਰਨ ਲਈ ਪੂਰੀ ਤਰ੍ਹਾਂ ਤਤਪਰ ਹਨ ਜਿੰਨਾ ਖਿਲਾਫ ਲੋਕ ਲਹਿਰ ਬਣਾ ਕੇ ਤਿੱਖੇ ਸੰਗਰਾਸ਼ ਕਰਨਾ ਸਮੇਂ ਦੀ ਮੁਖ ਲੋੜ ਹੈ। ਉਨ੍ਹਾਂ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਸੂਬੇ ਨਾਲ ਵਿਤਕਰੇ ਬਾਜ਼ੀ ਕਰਕੇ ਪੰਜਾਬ ਯੂਨੀਵਰਸਿਟੀ ਨੂੰ ਆਪਣੇ ਅਧਿਕਾਰ ਖੇਤਰ ਅੰਦਰ ਲੈ ਕੇ ਪੰਜਾਬ ਦੇ ਲੋਕਾਂ ਦੇ ਹਕਕਾਂ ਤੇ ਡਾਕਾ ਮਾਰਨਾ ਚਾਹੁੰਦੀ ਹੈ। ਜਿਸ ਦੇ ਵਿਰੋਧ ਦੇ ਚੱਲਦਿਆਂ ਪਾਰਟੀ ਵਰਕਰਾਂ ਵੱਲੋਂ ਰੋਸ ਪ੍ਰਦਰਸ਼ਨ ਕਰਦਿਆਂ ਕੇਂਦਰ ਸਰਕਾਰ ਦੀ ਅਰਥੀ ਸਾੜੀ ਗਈ। ਇਹ ਨਹੀਂ ਅਸਲ ਦੇ ਵਿੱਚ ਇਸ ਤਰ੍ਹਾਂ ਤੁਹਾਡੇ ਪ੍ਰੈਸ ਵਾਲਿਆਂ ਦੇ ਨੋਟਸ ਦੇ ਵਿੱਚ ਹੋਏਗਾ ਕਿ ਭਾਰਤੀ ਗੋਮਸ ਪਾਰਟੀ ਦਾ ਜਿਹੜਾ 25ਵਾਂ ਮਹਾਂ ਸੰਮੇਲਨ ਉਹ ਸਤੰਬਰ ਮਹੀਨੇ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸਮਾਪਤ ਹੋਇਆ ਬੜੀ ਸਫਲਤਾ ਦੇ ਨਾਲ ਔਰ ਬੜੀ ਵਿਸ਼ਾਲ ਰੈਲੀ ਹੋਈ ਹੈ 21 ਸਤੰਬਰ ਨੂੰ ਇਹ ਕਿਉਂਕਿ ਪੰਜਾਬ ਦੇ ਵਿੱਚ ਹੋਣ ਕਰਕੇ ਅਸੀਂ ਜਿਹੜੀ ਸਾਡੀ ਸਟੇਟ ਦੀ ਕਾਨਫਰੰਸ ਪਾਰਟੀ ਦੀ ਉਹ ਨਹੀਂ ਕਰ ਸਕਦੇ ਉਹ ਫੈਸਲਾ ਸੀ ਵੀ ਆਲ ਇੰਡੀਆ ਮਹਾਂ ਸੰਮੇਲਨ ਦੇ ਬਾਅਦ ਜਦੋਂ ਇਹ ਸੰਪਨ ਹੋ ਗਿਆ ਉਸ ਤੋਂ ਬਾਅਦ ਅਸੀਂ ਸਟੇਟ ਦੀ ਕਾਨਫਰੰਸ ਕਰਾਂਗੇ ਆਪੋ ਉਹ ਸਟੇਟ ਦੀ ਕਾਨਫਰੰਸ ਸਾਡੀ ਦਸੰਬਰ ਦੇ ਅੱਧ ਦੇ ਵਿੱਚ ਹੋਣ ਜਾ ਰਹੀ ਹੈ ਉਸ ਤੋਂ ਪਹਿਲਾਂ ਦਾ ਪ੍ਰੋਸੈਸ ਹੈ ਪਿੰਡ ਤੋਂ ਲੈ ਕੇ ਫਿਰ ਤਹਿਸੀਲ ਫਿਰ ਜ਼ਿਲ੍ਹਾ ਉਸ ਤੋਂ ਬਾਅਦ ਸਟੇਟ ਦੀ ਕਾਨਫਰੰਸ ਉਸ ਕੜੀ ਦੇ ਤੌਰ ਤੇ ਅੱਜ ਇਹ ਤਹਿਸੀਲ ਬੁਲਾੜਾ ਦੀ ਜਿਹੜੀ ਕਾਨਫਰੰਸ ਹੈ ਇਹਨੂੰ ਡੈਲੀਗੇਟ ਜਲਾਸ ਵੀ ਕਹਿ ਲਓ ਜਿਹਦੇ ਚ ਅਸੀਂ ਪਿਛਲੇ 3 ਸਾਲ ਜੋ ਸਰਗਰਮੀਆਂ ਕੀਤੀਆਂ ਉਹਦਾ लेखा-ਜੋਖਾ ਵੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਾਸਤੇ ਨਵੇਂ ਕੰਮ ਵੀ ਕੱਢਾਂਗੇ ਕਿ ਪਾਰਟੀ ਦਾ ਇਸ ਬੁਲਾੜੇ ਤਹਿਸੀਲ ਦੇ ਵਿੱਚ ਕਿਵੇਂ ਵਿਕਾਸ ਹੋ ਸਕੇ ਔਰ ਜਿਹੜੀਆਂ ਸਾਡੀਆਂ ਪਿਛਲੇ ਸਮੇਂ ਚ ਪ੍ਰਾਪਤੀਆਂ ਉਹਨਾਂ ਤੇ ਮਾਣ ਮਹਿਸੂਸ ਕਰਾਂਗੇ ਜਿਹੜੀਆਂ ਕੋਈ ਸਾਡੀਆਂ ਕਮੀਆਂ ਪੇਛੀਆਂ ਰਹਿ ਗਈਆਂ ਉਹਨਾਂ ਨੂੰ ਵੀ ਪਿੰਨ ਪੁਆਇੰਟ ਕਰਾਂਗੇ ਤਾਂ ਕਿ ਭਵਿੱਖ ਦੇ ਵਿੱਚ ਉਹ ਕਮੀਆਂ ਪੇਛੀਆਂ ਨਾ ਰਹਿਣ ਔਰ ਜਿਹੜੇ ਪਿੰਡਾਂ ਦੇ ਵਿੱਚ ਅਜੇ ਕਮਿਊਨਿਸਟ ਪਾਰਟੀ ਸਥਾਪਿਤ ਨਹੀਂ ਹੋਈ ਉਹਨਾਂ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਪਾਰਟੀ ਜਿਹੜੀ ਹੈ ਲਜਾਈ ਜਾਵੇ ਉਹਦੇ ਲਈ ਕੀ ਕਰਨਾ ਹੈ ਉਸ ਤੇ ਖੁੱਲਕੇ ਜਿਹੜਾ ਮੰਥਨ ਹੋਏਗਾ ਇਹ ਤਾਂ ਅੱਜ ਦੀ ਜਿਹੜੀ ਕਾਨਫਰੰਸ ਹੈ ਉਹਦੇ ਬਾਰੇ ਸੰਖੇਪ ਚਾਪੇ ਮੈਂ ਕੋਈ ਲੰਬੀ ਚੌੜੀ ਪੋਲਿਟਿਕਲ ਗੱਲ ਨਹੀਂ ਕਰਨਾ ਚਾਹੁੰਦਾ ਇੰਨਾ ਦਿਨਾਂ ਚ ਤੁਸੀਂ ਸਾਰੇ ਮੀਡੀਆ ਚ ਪੜ੍ਹ ਹੀ ਲਿਆ ਹੋਣਾ ਇੱਕ ਤਰੀਕ ਸਾਡਾ ਪੰਜਾਬ ਦੇਵਸ ਹੈ ਔਰ ਬੜੇ ਅਸੀਂ ਠੀਕ ਹੈ ਪੰਜਾਬ ਸਾਡਾ ਅਧੂਰਾ ਹੈ ਸਾਨੂੰ ਬਣਦਾ ਹੱਕ ਨਹੀਂ ਮਿਲੇ ਸਾਡੇ ਹੱਕ ਖੋਹੇ ਗਏ ਨਾ ਸਾਡੀ ਰਾਜਧਾਨੀ ਸਾਡੇ ਕੋਲੇ ਹੈ ਨਾ ਪੰਜਾਬੀ ਬੋਲਦੇ ਇਲਾਕੇ ਸਾਡੇ ਕੋਲੇ ਹੈ ਨਾ ਹੈਡਵੌਕਸਾਂ ਦਾ ਕੰਟਰੋਲ ਸਾਡੇ ਕੋਲੇ ਹੈ ਔਰ ਪਹਿਲੀਆਂ ਸਰਕਾਰਾਂ ਨੇ ਵੀ ਜਿਹੜੀ ਹੋਣ ਵਾਲੀ ਹੈ ਇਹ ਤਾਂ ਜਮੇ ਬਿਸ਼ਰਮ ਹੋ ਕੇ ਸਾਡੇ ਅਧਿਕਾਰਾਂ ਤੇ ਲਗਾਤਾਰ ਜਿਹੜਾ ਹਮਲਾ ਬੋਲ ਰਹੀ ਹੈ ਔਰ ਲਗਾਤਾਰ ਸਾਡੇ ਅਧਿਕਾਰ ਖੋਹੇ ਜਾ ਰਹੇ ਆ ਇਹ ਸਰਕਾਰ ਨੇ ਤੇ ਜਿਆਦਾ ਸਾਡੇ ਅਧਿਕਾਰਾਂ ਦੇ ਪੰਜਾਬ ਦੇ ਅਧਿਕਾਰਾਂ ਤੇ ਹਮਲਾ ਬੋਲਿਆ ਔਰ ਇੱਕ ਤਰੀਕ ਜਿਹੜਾ ਬੜਾ ਇਤਿਹਾਸਕ ਦਿਨ ਸੀ ਪੰਜਾਬ ਦਿਵਸ ਉਸ ਦਿਨ ਇੱਕ ਨਾਦਰशाही ਫਰਮਾਨ ਜਿਹੜਾ ਜਾਰੀ ਕੀਤਾ ਕੇਂਦਰ ਦੀ ਸਰਕਾਰ ਨੇ ਕਿ ਜਿਹੜੀ 1882 ਦੇ ਵਿੱਚ ਸਾਡੀ ਜਿਹੜੀ ਇੱਕ ਤਰਹੋਰ ਹੈ ਪੰਜਾਬ ਦੀ ਜਿਹੜੀ ਯੂਨੀਵਰਸਿਟੀ ਆ ਉਹਦੀ ਸਥਾਪਨਾ ਹੋਈ ਲਾਹੌਰ ਦੇ ਵਿੱਚ ਔਰ ਉਹਦਾ ਇੱਕ ਬੜਾ ਸ਼ਾਨਾਮਤੀ ਇਤਿਹਾਸ ਹੈ ਜਿਨੇ ਡਾਕਟਰ ਮਨਮੋਹਨ ਸਿੰਘ ਵਰਗੇ بڑے ਉਚਕੋਟੀ ਦੇ ਜਿਹੜੇ ਅਰਥਸ਼ਾਸਤਰੀ ਉਹ ਵੀ ਸਾਡੀ ਯੂਨੀਵਰਸਿਟੀ ਦੀ ਦੇਣ ਹੈ ਔਰ ਇਹਦੇ ਚ ਬਹੁਤ ਵੱਡਾ ਹਿੱਸਾ ਯੂਨੀਵਰਸਿਟੀ ਹੈ ਹੀ ਪੰਜਾਬ ਦੀ ਔਰ ਲਗਾਤਾਰ ਸਾਡੇ ਅਧਿਕਾਰਾਂ ਤੇ ਹਮਲਾ ਜਿਹੜਾ ਇੱਕ ਤਰੀਕ ਨੂੰ ਬਹੁਤ ਵੱਡਾ ਹਮਲਾ ਬੋਲਿਆ ਗਿਆ ਯੂਨੀਵਰਸਿਟੀ ਦਾ ਜਿੰਨਾ ਵੀ ਡੈਮੋਕਰੈਟਿਕ ਜਿਹੜੀ ਮੈਨੇਜਮੈਂਟ ਜਿਹੜਾ ਸਿਸਟਮ ਸੀ ਉਹ ਸਾਰਾ ਕਰੈਸ਼ ਕਰ ਦਿੱਤਾ ਗਿਆ 90 ਮੈਂਬਰੀ ਜਿਹੜੀ ਇਲੈਕਟਿਡ ਬਾਡੀ ਸੀ ਉਹਨੂੰ 30 ਮੈਂਬਰਾਂ ਤੱਕ ਜਿਹੜਾ ਸੀਮਿਤ ਕਰ ਦਿੱਤਾ ਗਿਆ ਔਰ ਗ੍ਰੈਜੂਏਟ ਜਿਹੜੀ ਕੰਸਟੀਚੁਐਂਸੀ ਆ ਉਹ ਖਤਮੀ ਕਰ ਦਿੱਤੀ ਗਈ ਔਰ ਬੜੀ ਸੀਮਤ ਜਿਹੜੀਆਂ ਇਲੈਕਟਿਡ ਪੋਸਟਾਂ ਰਹਿ ਗਈਆਂ ਔਰ ਇਹ ਇੱਕ ਤਰ੍ਹਾਂ ਨਾਲ ਕੇਂਦਰ ਦੀ ਸਰਕਾਰ ਇਸ ਤੇ ਕਬਜ਼ਾ ਕਰਕੇ ਪੰਜਾਬ ਦੀ ਯੂਨੀਵਰਸਿਟੀ ਨੂੰ ਆਰਐਸਐਸ ਦਾ ਟ੍ਰੇਨਿੰਗ ਕੈਂਪ ਜਿਹੜਾ ਬਣਾਉਣਾ ਚਾਹੁੰਦੀ ਹੈ ਔਰ ਅਗਲਾ ਸਟੈਪ ਹੋਏਗਾ ਕਿ ਪੱਕੇ ਤੌਰ ਤੇ ਯੂਨੀਵਰਸਿਟੀ ਨੂੰ ਪੰਜਾਬ ਤੋਂ ਖੋਹ ਲਿਆ ਜਾਏ ਔਰ ਇਹਨੂੰ ਕੇਂਦਰੀ ਯੂਨੀਵਰਸਿਟੀ ਦੇ ਵਿੱਚ ਬਦਲ ਦਿੱਤਾ ਜਾਏ ਇਹਦਾ ਸਾਰੇ ਪੰਜਾਬੀ ਜਿਹੜੇ ਐ ਡਟ ਕੇ ਵਿਰੋਧ ਕਰ ਰਹੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਵੀ ਵਿਰੋਧ ਕੀਤਾ ਐ ਐਕਸੈਪਟ ਜਿਹੜਾ ਬੀਜੇਪੀ ਨੂੰ ਛੱਡ ਕੇ ਔਰ ਅਸੀਂ ਆਪਣੀਆਂ ਲੈਫਟ ਪਾਰਟੀਆਂ ਵੱਲੋਂ 4 ਤਰੀਕ ਤੋਂ 8 ਤਰੀਕ ਤੱਕ ਲਗਾਤਾਰ ਇਸ ਫੈਸਲੇ ਦੇ ਖਿਲਾਫ ਹਰ ਤਰ੍ਹਾਂ ਦੀ ਜਿਹੜੀ ਪ੍ਰੋਟੈਸਟ ਹੈ ਚਾਹੇ ਉਹ ਧਰਨੇ ਹੈ ਕੋਈ ਮੁਜਾਰੇ ਹੈ ਕੋਈ ਜਲਸੇ ਹੈ ਚਾਹੇ ਪੈਸ ਕਾਨਫਰੰਸ ਹੈ ਡਿਫਰੈਂਟ ਟਾਈਪ ਆਫ ਜਿਹੜਾ ਪ੍ਰੋਟੈਸਟ ਹੈ ਇਹ ਅਸੀਂ ਮਨਾਉਣ ਦਾ ਸੱਦਾ ਦਿੱਤਾ ਹੈ ਅੱਜ ਅਸੀਂ ਇੱਥੇ ਬੁਲਾਡੇ ਦੇ ਵਿੱਚ ਵੀ ਜਦੋਂ ਆ ਸਾਡੀ ਕਾਨਫਰੰਸ ਸਮਾਪਤ ਹੋ ਜਾਣੀ ਹੈ ਇੱਕ ਟੋਕਨ ਪ੍ਰੋਟੈਸਟ ਜਿਹੜਾ ਹੈ ਇੱਥੋਂ ਤੁਰਾਂਗੇ ਔਰ ਜਿਹੜਾ ਉੱਥੇ ਬਸ ਸੰਡੇ ਦੇ ਪਰਲੇ ਪਾਸੇ ਬੁੱਤ ਹੈ ਉੱਥੇ ਜਾ ਕੇ ਜਿਹੜੀ ਹੈ ਸਰਕਾਰ ਦੀ ਕੇਂਦਰ ਸਰਕਾਰ ਦੀ ਆਰਥੀ ਵੀ ਫੂਕਾਂਗੇ ਇਹ ਸਾਡਾ ਕਿਉਂਕਿ ਜਿਹੜਾ ਸਾਡੇ ਤੇ ਹਮਲਾ ਕੀਤਾ ਸਾਡੀ ਜਿਹੜੀ ਯੂਨੀਵਰਸਿਟੀ ਹੈ ਔਰ ਜਿਹੜਾ ਵੱਡਾ ਸਾਡਾ ਮਾਣ ਸੀ ਔਰ ਜਿਹਨੇ ਪੰਜਾਬ ਦੀ ਐਜੂਕੇਸ਼ਨ ਪੰਜਾਬ ਦੀ ਬੌਧਿਕ ਜਿਹੜੀ ਹੈ ਜਿਹੜੀ ਪ੍ਰਤਿਸ਼ਤਾ ਉਸ ਨੂੰ ਚਾਰ ਚੰਨ ਲਾਏ ਸੀ ਅੱਜ ਉਹਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੁਰਦਾਬਾਦ ਮੁਰਦਾਬਾਦ ਸੋਲੀ ਸਰਕਾਰ ਮੁਰਦਾਬਾਦ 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 ਵਾਹ ਕਰੋ ਵਾਹ ਕਰੋ ਹਾਂ ਕਰੋ ਵਾਹ ਕਰੋ ਵਾਹ ਕਰੋ ਵਾਹ ਕਰੋ ਵਾਹ ਵਾਹ ਮੁਂਦਾਵਰ ਮੁਂਦਾਵਰ ਯਾਤਨੀ ਪ੍ਰਸ਼ੀਲ ਕਾਰਖਾਨਾ ਬੰਦ ਕਰੋ ਬੰਦ ਕਰੋ ਬੰਦ ਕਰੋ ਲੋਕਤੰਤਰ ਦਾ ਘਾਣ ਕਰਨ ਵਾਲੀ ਬੀਜੇਪੀ ਹਾਏ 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 ਲੋਕ ਇਕਤਾ ਜਿੰਦਾਬਾਦ ਸਰਕਾਰ ਮੁਰਦਾਬਾਦ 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 ਇਹ ਜਿਹੜੇ ਅਧਕਾਰਾਂ ਦਾ ਕੰਮ ਕਰਨ ਵਾਲੀ ਮੋਦੀ ਹਾਏ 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 ਅੱਜ ਜਿਹੜਾ ਇਹ ਪਾਰਟੀ ਦਾ ਜਥੇਬੰਦ ਕਜਲਾਸ ਹੋਇਆ ਇਸ ਅਜਲਾਸ ਦੇ ਮੌਕੇ ਪਿੰਡ ਇਕਾਈਆਂ ਤੋਂ ਲੈ ਕੇ ਜਿਹੜੇ ਡੈਲੀਗੇਟ ਸਾਥੀਆਂ ਨੇ ਹਿੱਸਾ ਲਿਆ ਔਰ ਇਹਦੀ ਮਜ਼ਬੂਤੀ ਦੇ ਲਈ ਪਾਰਟੀ ਦੇ ਵਿੱਚ ਅਜਲਾਸ ਦੇ ਮੌਕੇ ਜਿਹੜਾ ਪੂਰੀ ਬਿਉਤਬੰਦੀ ਬਣੀ ਹੈ ਔਰ ਭੁਖ ਦੇ ਅੰਦਰ ਜਿਹੜੀਆਂ ਸਮਾਜਿਕ ਰਾਜਨੀਤਿਕ ਤੇ ਧਾਰਮਿਕ ਚੁਣੌਤੀਆਂ ਪੰਜਾਬ ਦੇ ਵਿੱਚ ਬਣੀਆਂ ਉਹਨਾਂ ਨੂੰ ਲੈ ਕੇ ਪਾਰਟੀ ਜਿਹੜੀ ਸਹਿਰਤਾ ਦੇ ਨਾਲ ਉਹ ਪੂਰੀ ਜਿਹੜੀ ਹੈ ਚੇਤਨ ਕਰਕੇ ਉਹਨੂੰ ਪ੍ਰੇਰਿਤ ਕਰੇਗੀ ਪ੍ਰੇਰਿਤ ਕਰਕੇ ਜਿਹੜੀ ਲੀਡਰਸ਼ਿਪ ਆ ਉਹ ਅਗਲੇ ਚਿੰਰਚਾ ਬਲ ਅਦੇ ਬਦੇ ਉਹ ਜ਼ਿੰਮੇਵਾਰੀਆਂ ਪਾਰਟੀ ਦਾ ਵਿਧਾਨ ਹੈ ਜੀ ਪਾਰਟੀ ਦੇ ਵਿਧਾਨ ਦੇ ਮੁਤਾਬਕ ਜਿਹੜਾ ਕਾਮਰੇਡ ਸੀ타ਰਾਮ ਉਹ ਸਖਤਰ ਬਣਾਇਆ ਤੇ ਬਾਕੀ ਸਾਥੀ ਜਕਸ਼ੀਰ ਸਿੰਘ ਰਾਏਕੇ ਤੇ ਬਰਕੀਤ ਮੰਦਰਾ ਇਹ ਦੋਨੇ ਨੌਜਵਾਨਾਂ ਨੂੰ ਇਹਨਾਂ ਦੇ ਨਾਲ ਸਹਾਇਕ ਦੇ ਤੌਰ ਤੇ ਲਾਇਆ ਬਾਕੀ ਜਿਹੜੀ ਬਲਾਕ ਕਮੇਟੀ ਚੁਣੀ ਗਈ ਹੈ ਤੇ ਜ਼ਿਲ੍ਹੇ ਦੇ ਲਈ ਜਿਹੜੇ ਡੈਲੀਗੇਟਾਂ ਦੀ ਚੋਣ ਹੈ ਉਹ ਸਰਬਸੰਮਤੀ ਦੇ ਨਾਲ ਕੀਤੀ ਗਈ ਹੈ